ਬੜੀ ਖੁਸ਼ੀ ਦੀ ਗੱਲ ਹੈ ਪੰਜਾਬ ਪੰਜਾਬੀਅਤ ਦੇ ਲਈ ਔਰ ਖਾਸ ਕਰਕੇ ਉਹਨਾਂ ਸੰਗਤਾਂ ਦੇ ਲਈ ਜਿਹੜੇ ਮਹਾਮਾਈ ਮਾਤਾ ਵੈਸ਼ਨੋ ਦੇਵੀ ਦੇ ਚਰਨਾਂ ਦੇ ਵਿੱਚ ਨਮਨ ਕਰਨ ਦੇ ਲਈ ਜਿਹੜੀ ਸੰਗਤ ਪੰਜਾਬ ਦੀ ਪੰਜਾਬ ਦੇ ਵਿੱਚੋਂ ਮਹਾਮਾਈ ਦੇ ਦਰਬਾਰ ਦੇ ਉੱਤੇ ਜਾਂਦੀ ਹੈ, ਉਹਨਾਂ ਲਈ ਬੜੀ ਵੱਡੀ ਖੁਸ਼ਖਬਰੀ ਦੀ ਗੱਲ ਹੈ ਕਿ ਇੱਕ ਨਵੀਂ ਟ੍ਰੇਨ ਅੱਜ ਸਾਡੇ ਪ੍ਰਧਾਨ ਮੰਤਰੀ ਆਦਰਨੀय ਸ਼੍ਰੀ ਨਰਿੰਦਰ ਮੋਦੀ ਜੀ ਨਵੀਂ ਟ੍ਰੇਨ ਸ਼ੁਰੂ ਹੋਣ ਜਾ ਰਹੀ ਹੈ, ਜਿਹੜੀ ਕਟੜਾ ਤੋਂ ਚੱਲ ਕੇ ਪਠਾਨਕੋਟ, ਪਠਾਨਕੋਟ ਤੋਂ ਜਲੰਧਰ, ਜਲੰਧਰ ਤੋਂ ਬਿਆਸ, ਬਿਆਸ ਤੋਂ ਅੰਮ੍ਰਿਤਸਰ ਜਾ ਕੇ ਜਿਹਦਾ ਉੱਥੇ ਜਾ ਕੇ ਰੁਕੇਗੀ ਔਰ ਫਿਰ ਉਹੀ ਸੇਮ ਟ੍ਰੇਨ ਉਸੇ ਦਿਨ ਸ਼ਾਮ ਨੂੰ ਅੰਮ੍ਰਿਤਸਰ ਤੋਂ ਚੱਲ ਕੇ ਤਾਂ ਬਿਆਸ, ਜਲੰਧਰ ਔਰ ਜਲੰਧਰ ਤੋਂ ਬਾਅਦ ਪਠਾਨਕੋਟ ਔਰ ਰਾਤ ਨੂੰ ਜਿਹੜੀ ਆ ਉਹ ਕਟੜੇ ਪਹੁੰਚੇਗੀ। ਮੇਰਾ ਖਿਆਲ ਹੈ ਕਿ ਬਹੁਤ ਪੁਰਾਣੀ ਮੰਗ ਸੀ ਸਾਧ ਸੰਗਤ ਦੀ ਕਿ ਇੱਕ ਬੰਦੇ ਭਾਰਤ ਟ੍ਰੇਨ ਜਿਹੜੀ ਅੱਜ ਪੂਰੇ ਭਾਰਤ ਦੀ ਸ਼ਾਨ ਹੈ, ਆਦਰਨੀय ਪ੍ਰਧਾਨ ਮੰਤਰੀ ਸਾਹਿਬ ਨੇ ਪੂਰੇ ਭਾਰਤ ਦੇ ਵੱਖ-ਵੱਖ ਰੂਟਸ ਦੇ ਉੱਤੇ ਇਹ ਜਿਹੜੀ ਫਾਸਟ ਟ੍ਰੇਨ ਹੈ ਜਿਹੜੀ ਸ਼ੁਰੂ ਕੀਤੀ ਹੈ, ਜਿਹਨੇ ਅੰਮ੍ਰਿਤਸਰ ਤੋਂ ਲੈ ਕੇ ਪਠਾਨਕੋਟ ਤੱਕ ਦੀ ਔਰ ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਦੀ ਜਿਹੜੀ ਦੂਰੀ ਹੈ ਇਹ ਪੰਜ ਘੰਟੇ ਔਰ ਚਾਲੀ ਮਿੰਟ ਦੇ ਵਿੱਚ ਜਿਹੜੀ ਤੈਅ ਕਰਨੀ ਹੈ। ਫਾਸਟੈਸਟ ਟ੍ਰੇਨ ਹੈ ਜਿਹਦਾ ਸਾਡੀਆਂ ਪੰਜਾਬ ਦੀਆਂ ਸੰਗਤਾਂ ਨੂੰ ਜਲੰਧਰ, ਅੰਮ੍ਰਿਤਸਰ ਚਾਹੇ ਹੋਰ ਨਾਲ ਲੱਗਦੇ ਜਿੰਨੇ ਇਲਾਕੇ ਆ ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਇਹਦਾ ਫਾਇਦਾ ਹੋਣ ਵਾਲਾ ਹੈ। ਔਰ ਮੈਂ ਸਮਝਦਾ ਕਿ ਸਾਡੇ ਆਦਰਨੀਏ ਰੇਲ ਮੰਤਰੀ ਸ਼੍ਰੀ ਅਸ਼ਵਨੀ ਵੈਸ਼ਨਵ ਸਾਹਿਬ, ਉਹਨਾਂ ਨੇ ਜਦੋਂ ਦਾ ਇਹ ਡਿਪਾਰਟਮੈਂਟ ਸੰਭਾਲਿਆ, ਸਾਡਾ ਰੇਲ ਮਹਿਕਮਾ ਜਿਹੜਾ ਉਹ ਤਰੱਕੀ ਕਰ ਰਿਹਾ। ਨਵੀਆਂ-ਨਵੀਆਂ ਟ੍ਰੇਨਾਂ ਜਿੱਥੇ ਭਾਰਤ ਵਰਸ਼ ਦੇ ਵਿੱਚ ਚੱਲ ਰਹੀਆਂ, ਉੱਥੇ ਖਾਸ ਕਰਕੇ ਪੰਜਾਬ ਦਾ ਬਹੁਤ ਖਿਆਲ ਰੱਖਿਆ ਜਾ ਰਿਹਾ। ਪਿਛਲੀ ਦਿਨੀ ਵੀ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਇੱਕ ਟ੍ਰੇਨ ਜਿਹੜੀ ਬੰਦੇ ਭਾਰਤ, ਜਿਹੜੀ ਸਾਨੂੰ ਉਹਨਾਂ ਨੇ ਜਲੰਧਰ 'ਚ ਪਹਿਲਾਂ ਉਹਦਾ ਸਟੇਸ਼ਨ ਕਰਵਾਇਆ ਸੀ, ਇੱਥੇ ਰੁਕਵਾਈ ਸੀ, ਇੱਕ ਹੋਰ ਟ੍ਰੇਨ ਜਿਹੜੀ ਦਿੱਲੀ ਤੋਂ ਕਟੜਾ ਜਾਂਦੀ ਹੈ ਬੰਦੇ ਭਾਰਤ, ਉਹਦਾ ਜਲੰਧਰ ਦੇ ਵਿੱਚ ਸਟਾਪੇਜ ਹੋਵੇ, ਇਸ ਗੱਲ ਦੀ ਵੀ ਜਿਹੜੀ ਤਿਆਰੀ ਹੈ ਅੱਜ ਰੇਲ ਮਹਿਕਮਾ ਕਰ ਰਿਹਾ। ਔਰ ਮੇਰਾ ਖਿਆਲ ਹੈ ਕਿ ਅੱਜ ਦੇ ਇਸ ਦਿਨ ਦੇ ਉੱਤੇ ਜਿੱਥੇ ਬੜੀ ਖੁਸ਼ੀ ਹੈ, ਜਿਨ੍ਹਾਂ ਜਿਨ੍ਹਾਂ ਸੰਗਤਾਂ ਨਾਲ, ਲੋਕਾਂ ਨਾਲ, ਜਲੰਧਰ ਵਾਸੀਆਂ ਨਾਲ ਮੇਰੀ ਗੱਲ ਹੋਈ ਹੈ, ਸੰਗਠਨਾਂ ਨਾਲ ਗੱਲ ਹੋਈ ਹੈ, ਉਹਨਾਂ ਦੇ ਮਨ ਦੇ ਵਿੱਚ ਬੜੀ ਇਸ ਗੱਲ ਦੀ ਖੁਸ਼ੀ ਹੈ ਕਿ ਇੱਕ ਨਵੀਂ ਟ੍ਰੇਨ ਹੈ ਜਿਹੜੀ ਬੰਦੇ ਭਾਰਤ ਮਿਲ ਜਾ ਮਿਲਣ ਜਾ ਰਹੀ ਹੈ। ਇਹਦੇ ਲਈ ਮੈਂ ਜਲੰਧਰ ਨਿਵਾਸੀਆਂ ਵੱਲੋਂ, ਪੂਰੇ ਪੰਜਾਬ ਨਿਵਾਸੀਆਂ ਵੱਲੋਂ ਆਦਰਨੀय ਮੋਦੀ ਸਾਹਿਬ ਦਾ ਔਰ ਸਾਡੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਸਰ ਸਰ ਬਾਰ-ਬਾਰ ਮਿਲਿਆ ਜਾ ਰਿਹਾ ਕਿ ਜਲੰਧਰ ਵੀ ਸਟਾਪੇਜ ਹੋਵੇ, ਤੁਸੀਂ ਕੇਂਦਰੀ ਰੇਲ ਮੰਤਰੀ ਨੂੰ ਵੀ ਮਿਲੇ ਸੀ, ਕੀ ਕਹਿਣਾ ਸੀ ਉਹਨਾਂ ਦਾ?
ਦੇਖੋ, ਉਹਦੇ ਤੇ ਇਹ ਰੇਲਵੇ ਬੋਰਡ ਨੂੰ ਉਹਨਾਂ ਨੇ ਮਾਮਲਾ ਭੇਜ ਦਿੱਤਾ।
ਬਹੁਤ ਜਲਦ ਥੋੜੇ ਦਿਨਾਂ ਦੇ ਵਿੱਚ ਹੀ ਦਿੱਲੀ ਕਟੜਾ ਵੰਦੇ ਭਾਰਤ ਹੈ ਜਿਹੜੀ, ਉਹਦਾ ਉਹਦਾ ਸਟਾਪੇਜ ਵੀ ਹੈ ਸਾਨੂੰ ਜਿਹੜਾ ਜਲੰਧਰ ਦੇ ਵਿੱਚ ਮਿਲੇਗਾ। ਇਹਦੇ ਨਾਲ ਨਾਲ ਜਲੰਧਰ ਦੇ ਵਿੱਚ ਹੋਰ ਬਹੁਤ ਸਾਰੇ ਰੇਲਵੇ ਦੇ ਨਾਲ ਮੁਤੱਲਕ ਜਿਹੜੇ ਸਾਡੀਆਂ ਜ਼ਰੂਰਤਾਂ, ਚਾਹੇ ਉਹ ਫਲੋਰ ਵਾਲਾ ਸਾਡਾ ਫਲਾਈਓਵਰ ਹੈ, ਚਾਹੇ ਉਹ ਅਰਬਨ ਅਸਟੇਟ ਦੇ ਵਿੱਚ ਸੀ ਸੈਵਨ ਕ੍ਰੋਸਿੰਗ ਖੋਲ੍ਹਣ ਦਾ ਮਾਮਲਾ ਹੈ, ਇਹ ਸਾਰੇ ਕੰਮ ਹੈ ਜਿਹੜੇ ਆਦਰਨੀਏ ਸਾਡੇ ਮੰਤਰੀ ਸਾਹਿਬ ਨੇ ਆਸ਼ਵਾਸਨ ਦਵਾਇਆ ਕਿ ਬਹੁਤ ਜਲਦ ਹੋਣਗੇ। ਔਰ ਇੱਕ ਵਾਰੀ ਫਿਰ ਮੈਂ ਸਾਰੇ ਰੇਲਵੇ ਦੇ ਅਧਿਕਾਰੀਆਂ ਦਾ, ਸਾਡੇ ਡੀਆਰਐਮ ਸਾਹਿਬ ਆਏ ਆ, ਪੂਰੀ ਟੀਮ ਇੱਥੇ ਆਈ ਹੈ, ਉਹਨਾਂ ਦਾ ਮੈਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਜਲੰਧਰ ਨਿਵਾਸੀਆਂ ਨੂੰ ਇਸ ਗੱਲ ਦੀ ਹੋਰ ਜਾਣਕਾਰੀ ਦੇਣ ਜਾ ਰਿਹਾ ਕਿ ਜਿਹੜਾ ਸਾਡਾ ਜਲੰਧਰ ਕੈਂਟ ਦਾ ਰੇਲਵੇ ਸਟੇਸ਼ਨ ਹੈ, ਉਹ ਨਵਾਂ ਰੇਲਵੇ ਸਟੇਸ਼ਨ ਲਗਭਗ ਅਖੀਰਲੇ ਚਰਨ ਤੇ ਹੈ, ਬਣ ਕੇ ਤਿਆਰ ਹੋਣ ਵਾਲਾ। ਔਰ ਜਲੰਧਰ ਦਾ ਜਿਹੜਾ ਸਟੇਸ਼ਨ ਹੈ, ਇਹ ਵੀ ਅੰਮ੍ਰਿਤ ਭਾਰਤ ਯੋਜਨਾ ਦੇ ਵਿੱਚ ਹੈ ਔਰ ਬਹੁਤ ਜਲਦ ਦਾ ਜਿਹੜਾ ਜਲੰਧਰ ਦੇ ਰੇਲਵੇ ਸਟੇਸ਼ਨ ਦਾ, ਸਿਟੀ ਰੇਲਵੇ ਸਟੇਸ਼ਨ ਦਾ ਕੰਮ ਹੈ, ਇਹ ਵੀ ਸ਼ੁਰੂ ਹੋਣ ਜਾ ਰਿਹਾ ਔਰ ਬਹੁਤ ਵਧੀਆ ਸਮਾਂ ਜਿਹੜਾ ਜਲੰਧਰ ਦੇ ਲੋਕਾਂ ਦੇ ਲਈ ਆਉਣ ਵਾਲਾ।